ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਵਿਆਹ ਹੋ ਕੇ ਕੈਨੇਡਾ ਆਈ ਕੁੜੀ ਦੀ ਅਸਲ ਸੱਚਾਈ। ਇਹ ਕਹਾਣੀ ਸਿਮਰਨ ਦੀ ਹੈ, ਇੱਕ ਪੱਚੀ ਸਾਲ ਦੀ ਪੰਜਾਬੀ ਕੁੜੀ ਜਿਸ ਦਾ ਵਿਆਹ ਕੈਨੇਡਾ ਵਿੱਚ ਰਹਿਣ ਵਾਲੇ ਪੰਜਾਬੀ ਮੁੰਡੇ ਹਰਪ੍ਰੀਤ ਨਾਲ ਹੋਇਆ। ਸਿਮਰਨ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਸ ਦੇ ਸੁਪਨੇ ਹੁਣ ਹਕੀਕਤ ਵਿੱਚ ਬਦਲਣ ਵਾਲੇ ਹਨ। ਉਸ ਨੇ ਕੈਨੇਡਾ ਬਾਰੇ ਬਹੁਤ ਕੁਝ ਸੁਣਿਆ ਸੀ, ਸਾਫ਼ ਸੁਥਰੇ ਸ਼ਹਿਰ, ਖੂਬਸੂਰਤ ਨਜ਼ਾਰੇ ਅਤੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਮੌਕੇ। ਹਰਪ੍ਰੀਤ ਨੇ ਵੀ ਉਸ ਨੂੰ ਆਪਣੇ ਨਵੇਂ ਦੇਸ਼ ਦੀਆਂ ਚੰਗਿਆਈਆਂ ਬਾਰੇ ਦੱਸਿਆ ਸੀ। ਉਹ ਇੱਕ ਦੂਜੇ ਨੂੰ ਬੇਹੱਦ ਪਿਆਰ ਕਰਦੇ ਸਨ ਅਤੇ ਉਹਨਾਂ ਦਾ ਵਿਆਹ ਪੰਜਾਬ ਵਿੱਚ ਧੂਮ-ਧਾਮ ਨਾਲ ਹੋਇਆ। ਸਿਮਰਨ ਨੇ ਸੋਚਿਆ ਕਿ ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਸੁਹਾਵਣਾ ਮੋੜ ਹੋਵੇਗਾ। ਉਸ ਨੇ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਅਲਵਿਦਾ ਕਿਹਾ, ਅੱਖਾਂ ਵਿੱਚ ਸੁਪਨੇ ਲੈ ਕੇ ਕੈਨੇਡਾ ਲਈ ਉਡਾਨ ਭਰੀ। ਜਦੋਂ ਉਹ ਏਅਰਪੋਰਟ ਤੇ ਉਤਰੀ ਤਾਂ ਉਸ ਦੇ ਚਿਹਰੇ ਤੇ ਮੁਸਕਰਾਹਟ ਸੀ ਅਤੇ ਦਿਲ ਵਿੱਚ ਉਮੀਦਾਂ ਦੀ ਚਮਕ। ਉਸ ਨੇ ਸੋਚਿਆ ਕਿ ਸਭ ਕੁਝ ਸੁਨਹਿਰੀ ਹੋਵੇਗਾ, ਪਰ ਅਸਲੀ ਸੱਚਾਈ ਉਸ ਦੀ ਸੋਚ ਤੋਂ ਕਿਤੇ ਵੱਖਰੀ ਸੀ। ਜਦੋਂ ਸਿਮਰਨ ਕੈਨੇਡਾ ਪਹੁੰਚੀ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸ ਨੇ ਪਹਿਲੀ ਵਾਰ ਬਰਫ਼ ਦੇਖੀ, ਜੋ ਉਸ ਨੇ ਪਹਿਲਾਂ ਸਿਰਫ ਫਿਲਮਾਂ ਵਿੱਚ ਹੀ ਵੇਖੀ ਸੀ। ਹਰਪ੍ਰੀਤ ਉਸ ਨੂੰ ਆਪਣੇ ਘਰ ਲੈ ਗਿਆ, ਇੱਕ ਵੱਡਾ, ਸੁੰਦਰ ਬੰਗਲਾ, ਜਿਸ ਨੂੰ ਵੇਖ ਕੇ ਸਿਮਰਨ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸ ਨੇ ਸੋਚਿਆ ਕਿ ਇਹ ਉਸ ਦਾ ਸੁਪਨਿਆਂ ਦਾ ਘਰ ਹੈ। ਹਰਪ੍ਰੀਤ ਨੇ ਉਸ ਨੂੰ ਸ਼ਹਿਰ ਘੁਮਾਇਆ, ਵੱਡੀਆਂ-ਵੱਡੀਆਂ ਇਮਾਰਤਾਂ, ਸਾਫ਼ ਸੜਕਾਂ ਅਤੇ ਚਮਕਦੇ ਨਜ਼ਾਰੇ ਦਿਖਾਏ। ਉਹ ਇੱਕ ਦੂਜੇ ਦੇ ਨਾਲ ਸਮਾਂ ਬਿਤਾਉਂਦੇ, ਹੱਸਦੇ, ਖੇਡਦੇ ਅਤੇ ਖੁਸ਼ੀ ਦੇ ਪਲ ਜਿਉਂਦੇ। ਸਿਮਰਨ ਨੂੰ ਲੱਗਿਆ ਕਿ ਉਸ ਦਾ ਵਿਆਹ ਸੱਚਮੁੱਚ ਸਫਲ ਹੋ ਗਿਆ ਹੈ। ਉਸ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ, ਉਹਨਾਂ ਨੂੰ ਦੱਸਿਆ ਕਿ ਉਹ ਬਹੁਤ ਖੁਸ਼ ਹੈ ਅਤੇ ਕੈਨੇਡਾ ਸੁਪਨਿਆਂ ਦੀ ਧਰਤੀ ਹੈ। ਉਸ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਹੰਝੂ ਸਨ। ਪਰ ਇਹ ਖੁਸ਼ੀ ਦਾ ਆਲਮ ਜ਼ਿਆਦਾ ਦੇਰ ਨਹੀਂ ਟਿਕਿਆ। ਕੁਝ ਦਿਨਾਂ ਬਾਅਦ ਸਿਮਰਨ ਨੂੰ ਅਹਿਸਾਸ ਹੋਣ ਲੱਗਾ ਕਿ ਇਹ ਨਵੀਂ ਜ਼ਿੰਦਗੀ ਉਸ ਦੀਆਂ ਉਮੀਦਾਂ ਨਾਲੋਂ ਬਹੁਤ ਵੱਖਰੀ ਹੈ। ਉਸ ਦੇ ਸੁਪਨਿਆਂ ਦੀ ਦੁਨੀਆ ਵਿੱਚ ਇੱਕ ਅਜੀਬ ਸੱਚ ਲੁਕਿਆ ਸੀ, ਜੋ ਹੌਲੀ-ਹੌਲੀ ਸਾਹਮਣੇ ਆਉਣ ਵਾਲਾ ਸੀ। ਕੈਨੇਡਾ ਦੀ ਸੰਸਕ੍ਰਿਤੀ ਸਿਮਰਨ ਲਈ ਇੱਕ ਨਵਾਂ ਸਦਮਾ ਲੈ ਕੇ ਆਈ। ਪੰਜਾਬ ਵਿੱਚ ਉਹ ਆਪਣੇ ਪਰਿਵਾਰ ਦੇ ਗਰਮਜੋਸ਼ੀ ਭਰੇ ਮਾਹੌਲ ਵਿੱਚ ਰਹਿੰਦੀ ਸੀ, ਜਿੱਥੇ ਹਰ ਕੋਈ ਇੱਕ ਦੂਜੇ ਦੀ ਮਦਦ ਲਈ ਤਿਆਰ ਹੁੰਦਾ ਸੀ। ਪਰ ਇੱਥੇ ਲੋਕ ਆਪਣੇ ਕੰਮ ਵਿੱਚ ਇੰਨੇ ਮਸਤ ਸਨ ਕਿ ਉਹਨਾਂ ਕੋਲ ਗੱਲਬਾਤ ਲਈ ਵੀ ਸਮਾਂ ਨਹੀਂ ਸੀ। ਸਿਮਰਨ ਨੂੰ ਗੁਆਂਢੀਆਂ ਦੀ ਇਹ ਠੰਡੀ ਰਵੱਈਆ ਅਜੀਬ ਲੱਗਿਆ। ਉਹ ਚਾਹੁੰਦੀ ਸੀ ਕਿ ਕੋਈ ਉਸ ਨਾਲ ਗੱਲ ਕਰੇ, ਪਰ ਸਭ ਆਪਣੀ ਦੁਨੀਆ ਵਿੱਚ ਖੋਏ ਹੋਏ ਸਨ। ਖਾਣ-ਪੀਣ ਦਾ ਫਰਕ ਵੀ ਉਸ ਨੂੰ ਖਟਕਦਾ ਸੀ।
ਪੰਜਾਬ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਅਤੇ ਲੱਸੀ ਦੀ ਥਾਂ ਇੱਥੇ ਪੀਜ਼ਾ ਅਤੇ ਬਰਗਰ ਸਨ, ਜੋ ਉਸ ਦੇ ਜੀਭ ਨੂੰ ਪਸੰਦ ਨਹੀਂ ਸਨ। ਉਸ ਨੇ ਹਰਪ੍ਰੀਤ ਨੂੰ ਆਪਣੀਆਂ ਮੁਸ਼ਕਿਲਾਂ ਦੱਸੀਆਂ, ਪਰ ਉਸ ਨੇ ਕਿਹਾ, ਇੱਥੇ ਐਡਜਸਟ ਕਰਨਾ ਪੈਂਦਾ ਹੈ। ਸਿਮਰਨ ਨੇ ਕੋਸ਼ਿਸ਼ ਕੀਤੀ, ਪਰ ਉਸ ਦਾ ਦਿਲ ਨਹੀਂ ਮੰਨਦਾ ਸੀ। ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਅਤੇ ਉਸ ਦੇ ਦਿਲ ਵਿੱਚ ਇੱਕ ਖਾਲੀਪਣ ਭਰਨ ਲੱਗਾ। ਇਹ ਸਭ ਉਸ ਲਈ ਇੱਕ ਅਜੀਬ ਅਨੁਭਵ ਸੀ, ਜਿਸ ਨਾਲ ਉਹ ਜੂਝ ਰਹੀ ਸੀ। ਭਾਸ਼ਾ ਦੀ ਸਮੱਸਿਆ ਸਿਮਰਨ ਲਈ ਸਭ ਤੋਂ ਵੱਡੀ ਰੁਕਾਵਟ ਬਣ ਗਈ। ਉਸ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਸੀ ਅਤੇ ਕੈਨੇਡਾ ਵਿੱਚ ਹਰ ਥਾਂ ਅੰਗਰੇਜ਼ੀ ਹੀ ਸੀ। ਦੁਕਾਨ ਤੇ ਜਾਣਾ, ਬੈਂਕ ਵਿੱਚ ਕੰਮ ਕਰਵਾਉਣਾ ਜਾਂ ਕਿਸੇ ਨਾਲ ਗੱਲ ਕਰਨਾ, ਸਭ ਕੁਝ ਉਸ ਲਈ ਔਖਾ ਸੀ। ਉਹ ਹਰਪ੍ਰੀਤ ਤੇ ਨਿਰਭਰ ਰਹਿੰਦੀ, ਪਰ ਉਹ ਦਿਨ ਭਰ ਕੰਮ ਤੇ ਹੁੰਦਾ। ਸਿਮਰਨ ਨੇ ਅੰਗਰੇਜ਼ੀ ਸਿੱਖਣ ਦੀ ਠਾਣੀ, ਪਰ ਇਹ ਉਸ ਲਈ ਪਹਾੜ ਵਾਂਗ ਲੱਗਦਾ ਸੀ। ਹਰਪ੍ਰੀਤ ਨੇ ਉਸ ਨੂੰ ਭਾਸ਼ਾ ਸਕੂਲ ਵਿੱਚ ਭੇਜਿਆ, ਪਰ ਉੱਥੇ ਵੀ ਉਹ ਆਪਣੇ ਆਪ ਨੂੰ ਸਮਝਾ ਨਹੀਂ ਸਕਦੀ ਸੀ। ਉਸ ਦੇ ਸਾਹਮਣੇ ਲੋਕ ਤੇਜ਼ੀ ਨਾਲ ਗੱਲ ਕਰਦੇ ਅਤੇ ਉਹ ਚੁੱਪਚਾਪ ਸਿਰ ਝੁਕਾਈ ਖੜ੍ਹੀ ਰਹਿੰਦੀ। ਇਹ ਸਭ ਉਸ ਦੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਂਦਾ ਸੀ। ਉਹ ਸੋਚਦੀ ਕਿ ਉਹ ਇੱਥੇ ਇੱਕ ਅਜਨਬੀ ਹੈ ਜਿਸ ਦੀ ਕੋਈ ਆਵਾਜ਼ ਨਹੀਂ। ਪੰਜਾਬ ਵਿੱਚ ਉਸ ਦੇ ਦੋਸਤ ਅਤੇ ਪਰਿਵਾਰ ਸਨ, ਪਰ ਇੱਥੇ ਸਮੇਂ ਦੇ ਫਰਕ ਕਾਰਨ ਉਹਨਾਂ ਨਾਲ ਗੱਲ ਕਰਨਾ ਵੀ ਮੁਸ਼ਕਿਲ ਸੀ। ਉਸ ਦੇ ਦਿਲ ਵਿੱਚ ਇਕੱਲਾਪਣ ਦੀ ਗੂੜ੍ਹੀ ਛਾਇਆ ਪੈ ਗਈ ਅਤੇ ਉਹ ਆਪਣੇ ਆਪ ਨੂੰ ਬੇਵਸ ਮਹਿਸੂਸ ਕਰਦੀ। ਸਿਮਰਨ ਦੇ ਸਹੁਰੇ ਪਰਿਵਾਰ ਨਾਲ ਵੀ ਉਸ ਦਾ ਤਾਲਮੇਲ ਨਹੀਂ ਬੈਠ ਸਕਿਆ। ਉਹ ਕੈਨੇਡਾ ਵਿੱਚ ਹੀ ਰਹਿੰਦੇ ਸਨ ਅਤੇ ਉਸ ਦੇ ਘਰ ਤੋਂ ਥੋੜ੍ਹੀ ਦੂਰੀ ਤੇ ਸਨ। ਸ਼ੁਰੂ ਵਿੱਚ ਉਹਨਾਂ ਨੇ ਉਸ ਨੂੰ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ, ਪਰ ਜਲਦੀ ਹੀ ਗੱਲਾਂ ਬਦਲ ਗਈਆਂ। ਉਹ ਚਾਹੁੰਦੇ ਸਨ ਕਿ ਸਿਮਰਨ ਘਰ ਦੇ ਸਾਰੇ ਕੰਮ ਕਰੇ, ਪੰਜਾਬੀ ਖਾਣਾ ਬਣਾਏ ਅਤੇ ਉਹਨਾਂ ਦੀਆਂ ਰੀਤੀਆਂ ਨੂੰ ਪੂਰੀ ਤਰ੍ਹਾਂ ਅਪਣਾਏ। ਪਰ ਸਿਮਰਨ ਅਜੇ ਵੀ ਇਸ ਨਵੇਂ ਦੇਸ਼ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਨੂੰ ਉਹਨਾਂ ਦੀਆਂ ਉਮੀਦਾਂ ਭਾਰੀ ਲੱਗਦੀਆਂ ਸਨ। ਜਦੋਂ ਉਹ ਆਪਣੀਆਂ ਮੁਸ਼ਕਿਲਾਂ ਦੱਸਦੀ ਤਾਂ ਉਹ ਸਮਝਣ ਦੀ ਬਜਾਏ ਉਸ ਨੂੰ ਟੋਕਦੇ। ਇਸ ਨਾਲ ਸਿਮਰਨ ਅਤੇ ਉਸ ਦੇ ਸਹੁਰੇ ਪਰਿਵਾਰ ਵਿੱਚ ਦੂਰੀ ਵਧਣ ਲੱਗੀ। ਹਰਪ੍ਰੀਤ ਨੇ ਵਿਚੋਲਗੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਪਰਿਵਾਰ ਅਤੇ ਪਤਨੀ ਦੇ ਵਿਚਕਾਰ ਫਸ ਗਿਆ। ਸਿਮਰਨ ਨੂੰ ਲੱਗਦਾ ਸੀ ਕਿ ਹਰਪ੍ਰੀਤ ਉਸ ਦੀ ਬਜਾਏ ਆਪਣੇ ਮਾਪਿਆਂ ਦੀ ਗੱਲ ਜ਼ਿਆਦਾ ਸੁਣਦਾ ਹੈ। ਇਸ ਨਾਲ ਉਸ ਦਾ ਦਿਲ ਟੁੱਟਿਆ ਅਤੇ ਉਹ ਆਪਣੇ ਪਤੀ ਤੋਂ ਵੀ ਨਾਰਾਜ਼ ਹੋ ਗਈ। ਇਹ ਤਣਾਅ ਉਸ ਦੀ ਜ਼ਿੰਦਗੀ ਨੂੰ ਹੋਰ ਔਖਾ ਬਣਾਉਣ ਲੱਗਾ।
ਹੋਮ ਸਿਕਨੈਸ ਨੇ ਸਿਮਰਨ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਉਸ ਨੂੰ ਆਪਣੇ ਪੰਜਾਬ ਦੇ ਘਰ ਦੀਆਂ ਯਾਦਾਂ ਸਤਾਉਂਦੀਆਂ ਸਨ, ਮਾਪਿਆਂ ਦਾ ਪਿਆਰ, ਦੋਸਤਾਂ ਦੀਆਂ ਹੱਸੀਆਂ ਅਤੇ ਤਿਉਹਾਰਾਂ ਦੀ ਰੌਣਕ। ਉਹ ਉਹਨਾਂ ਨਾਲ ਗੱਲ ਕਰਨ ਲਈ ਤਰਸਦੀ, ਪਰ ਸਮੇਂ ਦਾ ਫਰਕ ਇਸ ਦੀ ਇਜਾਜ਼ਤ ਨਹੀਂ ਦਿੰਦਾ ਸੀ। ਕੈਨੇਡਾ ਵਿੱਚ ਤਿਉਹਾਰ ਵੀ ਫਿੱਕੇ ਲੱਗਦੇ ਸਨ, ਕਿਉਂਕਿ ਉੱਥੇ ਪੰਜਾਬ ਵਾਲੀ ਗਰਮਜੋਸ਼ੀ ਨਹੀਂ ਸੀ। ਉਹ ਆਪਣੇ ਆਪ ਨੂੰ ਇੱਕ ਅਜਨਬੀ ਦੇਸ਼ ਵਿੱਚ ਮਹਿਸੂਸ ਕਰਦੀ, ਜਿੱਥੇ ਉਸ ਦਾ ਕੋਈ ਸਾਥੀ ਨਹੀਂ ਸੀ। ਰਾਤ ਨੂੰ ਉਹ ਅਕਸਰ ਰੋਂਦੀ ਅਤੇ ਸੋਚਦੀ ਕਿ ਉਸ ਨੇ ਇਹ ਫੈਸਲਾ ਕਿਉਂ ਲਿਆ। ਹਰਪ੍ਰੀਤ ਨੇ ਉਸ ਨੂੰ ਸਮਝਾਇਆ ਕਿ ਸਮਾਂ ਸਭ ਠੀਕ ਕਰ ਦੇਵੇਗਾ, ਪਰ ਉਸ ਦਾ ਦਿਲ ਇਹ ਮੰਨਣ ਲਈ ਤਿਆਰ ਨਹੀਂ ਸੀ। ਉਹ ਪੰਜਾਬ ਵਾਪਸ ਜਾਣਾ ਚਾਹੁੰਦੀ ਸੀ, ਪਰ ਵਿਆਹ ਦੀਆਂ ਜ਼ਿੰਮੇਵਾਰੀਆਂ ਨੇ ਉਸ ਦੇ ਹੱਥ ਬੰਨ੍ਹ ਦਿੱਤੇ ਸਨ। ਉਸ ਨੇ ਆਪਣੇ ਆਪ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਹਰ ਯਾਦ ਉਸ ਨੂੰ ਹੋਰ ਤੋੜਦੀ ਸੀ। ਇਹ ਇਕੱਲਾਪਣ ਉਸ ਦੇ ਦਿਲ ਵਿੱਚ ਡੂੰਘਾ ਉਤਰ ਗਿਆ ਅਤੇ ਉਹ ਇਸ ਤੋਂ ਬਾਹਰ ਨਿਕਲਣ ਦਾ ਰਾਹ ਨਹੀਂ ਲੱਭ ਸਕੀ। ਇੱਕ ਦਿਨ ਸਿਮਰਨ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਝਟਕਾ ਲੱਗਾ। ਉਸ ਨੇ ਹਰਪ੍ਰੀਤ ਦੇ ਫੋਨ ਵਿੱਚ ਇੱਕ ਸੁਨੇਹਾ ਦੇਖਿਆ, ਜਿਸ ਵਿੱਚ ਉਸ ਦੀ ਪੁਰਾਣੀ ਗਰਲਫ੍ਰੈਂਡ ਦਾ ਜ਼ਿਕਰ ਸੀ। ਉਹ ਇਹ ਜਾਣ ਕੇ ਹੈਰਾਨ ਰਹਿ ਗਈ ਕਿ ਹਰਪ੍ਰੀਤ ਅਜੇ ਵੀ ਉਸ ਨਾਲ ਸੰਪਰਕ ਵਿੱਚ ਸੀ। ਸਿਮਰਨ ਨੇ ਉਸ ਨਾਲ ਗੱਲ ਕੀਤੀ, ਪਰ ਹਰਪ੍ਰੀਤ ਨੇ ਇਸ ਨੂੰ ਟਾਲ ਦਿੱਤਾ ਅਤੇ ਕਿਹਾ ਕਿ ਇਹ ਪੁਰਾਣੀ ਗੱਲ ਹੈ। ਪਰ ਸਿਮਰਨ ਦਾ ਦਿਲ ਟੁੱਟ ਗਿਆ। ਉਸ ਨੂੰ ਲੱਗਿਆ ਕਿ ਉਸ ਦਾ ਸਾਰਾ ਭਰੋਸਾ ਚਕਨਾਚੂਰ ਹੋ ਗਿਆ ਹੈ। ਉਹ ਸੋਚਣ ਲੱਗੀ ਕਿ ਜਿਸ ਇਨਸਾਨ ਲਈ ਉਸ ਨੇ ਆਪਣਾ ਸਭ ਕੁਝ ਛੱਡ ਦਿੱਤਾ, ਉਸ ਨੇ ਉਸ ਨਾਲ ਇਹ ਧੋਖਾ ਕੀਤਾ। ਉਸ ਦੀਆਂ ਅੱਖਾਂ ਵਿੱਚ ਹੰਝੂ ਅਤੇ ਦਿਲ ਵਿੱਚ ਗੁੱਸਾ ਸੀ। ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਸੀ। ਉਸ ਨੇ ਸੋਚਿਆ ਕਿ ਉਸ ਦੀ ਜ਼ਿੰਦਗੀ ਹੁਣ ਖਤਮ ਹੋ ਗਈ ਹੈ ਅਤੇ ਉਹ ਕਦੇ ਖੁਸ਼ ਨਹੀਂ ਰਹਿ ਸਕੇਗੀ। ਇਹ ਝਟਕਾ ਉਸ ਲਈ ਇੰਨਾ ਵੱਡਾ ਸੀ ਕਿ ਉਹ ਰੋਜ਼ ਰਾਤ ਨੂੰ ਜਾਗਦੀ ਅਤੇ ਆਪਣੇ ਫੈਸਲੇ ਤੇ ਪਛਤਾਵਾ ਕਰਦੀ। ਉਸ ਦੀ ਦੁਨੀਆ ਉੱਜੜ ਗਈ ਸੀ ਅਤੇ ਉਹ ਇਸ ਦੁੱਖ ਵਿੱਚ ਡੁੱਬ ਗਈ। ਸਿਮਰਨ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੇ ਦੁੱਖ ਨੂੰ ਤਾਕਤ ਵਿੱਚ ਬਦਲਣ ਦਾ ਫੈਸਲਾ ਕੀਤਾ। ਉਸ ਨੇ ਅੰਗਰੇਜ਼ੀ ਸਿੱਖਣ ਲਈ ਦਿਨ-ਰਾਤ ਮਿਹਨਤ ਸ਼ੁਰੂ ਕਰ ਦਿੱਤੀ ਅਤੇ ਭਾਸ਼ਾ ਸਕੂਲ ਵਿੱਚ ਪੂਰੀ ਲਗਨ ਨਾਲ ਲੱਗ ਗਈ। ਉਸ ਨੇ ਕੁਝ ਨਵੇਂ ਦੋਸਤ ਬਣਾਏ, ਜੋ ਉਸ ਵਾਂਗ ਹੀ ਨਵੇਂ ਸਨ ਅਤੇ ਉਸ ਦੀਆਂ ਮੁਸ਼ਕਿਲਾਂ ਨੂੰ ਸਮਝਦੇ ਸਨ। ਉਸ ਨੇ ਆਪਣੇ ਸਹੁਰੇ ਪਰਿਵਾਰ ਨਾਲ ਖੁੱਲ੍ਹ ਕੇ ਗੱਲ ਕੀਤੀ ਅਤੇ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕੀਤੀਆਂ। ਜਦੋਂ ਉਹਨਾਂ ਨੂੰ ਉਸ ਦੀ ਮਿਹਨਤ ਅਤੇ ਹੌਸਲੇ ਦਾ ਪਤਾ ਲੱਗਾ, ਤਾਂ ਉਹ ਵੀ ਉਸ ਦੀ ਮਦਦ ਲਈ ਅੱਗੇ ਆਏ।
ਹਰਪ੍ਰੀਤ ਨੇ ਵੀ ਆਪਣੀ ਗਲਤੀ ਮੰਨੀ ਅਤੇ ਸਿਮਰਨ ਨੂੰ ਭਰੋਸਾ ਦਿੱਤਾ ਕਿ ਉਹ ਆਪਣਾ ਪੁਰਾਣਾ ਸੰਪਰਕ ਖਤਮ ਕਰ ਦੇਵੇਗਾ। ਸਿਮਰਨ ਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਦੋਵਾਂ ਨੇ ਆਪਣੇ ਰਿਸ਼ਤੇ ਨੂੰ ਨਵਾਂ ਮੌਕਾ ਦਿੱਤਾ। ਉਸ ਨੇ ਕੈਨੇਡਾ ਦੀ ਜ਼ਿੰਦਗੀ ਨਾਲ ਐਡਜਸਟ ਕਰਨ ਲਈ ਬਹੁਤ ਕੁਝ ਸਿੱਖਿਆ, ਖਾਣਾ ਬਣਾਉਣ ਤੋਂ ਲੈ ਕੇ ਸਮਾਜ ਵਿੱਚ ਰਹਿਣ ਦੇ ਤਰੀਕੇ। ਉਸ ਦੀ ਇਹ ਮਿਹਨਤ ਅਤੇ ਹੌਸਲਾ ਉਸ ਨੂੰ ਇੱਕ ਨਵੀਂ ਸਿਮਰਨ ਬਣਾਉਣ ਵਿੱਚ ਮਦਦ ਕਰ ਰਹੇ ਸਨ, ਜੋ ਹੁਣ ਮੁਸ਼ਕਿਲਾਂ ਨਾਲ ਲੜਨ ਲਈ ਤਿਆਰ ਸੀ। ਸਮੇਂ ਦੇ ਨਾਲ ਸਿਮਰਨ ਨੇ ਕੈਨੇਡਾ ਵਿੱਚ ਆਪਣੀ ਇੱਕ ਨਵੀਂ ਪਹਿਚਾਣ ਬਣਾਈ। ਉਸ ਨੇ ਇੱਕ ਚੰਗੀ ਨੌਕਰੀ ਹਾਸਲ ਕੀਤੀ, ਜਿਸ ਨਾਲ ਉਸ ਦੀ ਆਰਥਿਕ ਸਥਿਤੀ ਮਜ਼ਬੂਤ ਹੋਈ। ਉਸ ਦੇ ਪਰਿਵਾਰ ਅਤੇ ਦੋਸਤ ਉਸ ਦੀ ਤਰੱਕੀ ਵੇਖ ਕੇ ਖੁਸ਼ ਸਨ। ਹਰਪ੍ਰੀਤ ਨਾਲ ਉਸ ਦਾ ਰਿਸ਼ਤਾ ਵੀ ਮਜ਼ਬੂਤ ਹੋ ਗਿਆ ਅਤੇ ਉਹ ਇੱਕ ਦੂਜੇ ਦੇ ਸਾਥ ਨਾਲ ਖੁਸ਼ਹਾਲ ਜ਼ਿੰਦਗੀ ਜੀਣ ਲੱਗੇ। ਸਿਮਰਨ ਨੇ ਸਿੱਖਿਆ ਕਿ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਸਵੀਕਾਰ ਕਰਨਾ ਅਤੇ ਉਹਨਾਂ ਤੋਂ ਸਿੱਖਣਾ ਜ਼ਰੂਰੀ ਹੈ। ਉਸ ਨੂੰ ਇਹ ਵੀ ਅਹਿਸਾਸ ਹੋਇਆ ਕਿ ਰਿਸ਼ਤਿਆਂ ਵਿੱਚ ਸੰਚਾਰ ਦੀ ਕਿੰਨੀ ਅਹਿਮੀਅਤ ਹੈ। ਉਸ ਨੇ ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਪ੍ਰਗਟ ਕਰਨਾ ਸਿੱਖ ਲਿਆ, ਜਿਸ ਨਾਲ ਉਸ ਦੀ ਜ਼ਿੰਦਗੀ ਵਿੱਚ ਸਕੂਨ ਆਇਆ। ਉਸ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮੁਸ਼ਕਿਲ ਵਕਤ ਵਿੱਚ ਵੀ ਹੌਸਲਾ ਰੱਖਣ ਨਾਲ ਜ਼ਿੰਦਗੀ ਨੂੰ ਸੁੰਦਰ ਬਣਾਇਆ ਜਾ ਸਕਦਾ ਹੈ। ਸਿਮਰਨ ਹੁਣ ਇੱਕ ਮਜ਼ਬੂਤ ਅਤੇ ਖੁਸ਼ਹਾਲ ਔਰਤ ਸੀ, ਜਿਸ ਨੇ ਆਪਣੇ ਸੁਪਨਿਆਂ ਨੂੰ ਨਵੀਂ ਉਡਾਨ ਦਿੱਤੀ। ਇਸ ਕਹਾਣੀ ਦਾ ਸਬਕ ਇਹ ਹੈ ਕਿ ਜ਼ਿੰਦਗੀ ਵਿੱਚ ਚੁਣੌਤੀਆਂ ਸਭ ਦੇ ਹਿੱਸੇ ਆਉਂਦੀਆਂ ਹਨ, ਪਰ ਉਹਨਾਂ ਤੋਂ ਡਰਨ ਦੀ ਬਜਾਏ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਸਿਮਰਨ ਨੇ ਸਾਨੂੰ ਸਿਖਾਇਆ ਕਿ ਮਿਹਨਤ ਅਤੇ ਹੌਸਲੇ ਨਾਲ ਹਰ ਮੁਸ਼ਕਿਲ ਨੂੰ ਪਾਰ ਕੀਤਾ ਜਾ ਸਕਦਾ ਹੈ। ਰਿਸ਼ਤਿਆਂ ਵਿੱਚ ਸੰਚਾਰ ਦੀ ਅਹਿਮੀਅਤ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਦੱਸਣ ਨਾਲ ਗਲਤਫਹਿਮੀਆਂ ਤੋਂ ਬਚਿਆ ਜਾ ਸਕਦਾ ਹੈ। ਸਿਮਰਨ ਦੀ ਜ਼ਿੰਦਗੀ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਭਾਵੇਂ ਹਾਲਾਤ ਕਿੰਨੇ ਵੀ ਔਖੇ ਹੋਣ, ਆਪਣੇ ਆਪ ਤੇ ਭਰੋਸਾ ਅਤੇ ਮਿਹਨਤ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਮੁੜ ਸਜਾ ਸਕਦੇ ਹੋ। ਇਹ ਕਹਾਣੀ ਹਰ ਉਸ ਇਨਸਾਨ ਲਈ ਪ੍ਰੇਰਣਾ ਹੈ ਜੋ ਨਵੇਂ ਸਫ਼ਰ ਤੇ ਕਦਮ ਰੱਖਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।